ਸੀ।
ਹਾਂਜੀ।
ਹਾਂਜੀ ਵੀਰੇ।
ਤੇ
ਉਹ ਟਾਹਲਾ ਸਾਹਿਬ ਵੀ ਜਾਂਦਾ ਸੀ, ਉਹ ਹਰਿਮੰਦਰ ਸਾਹਿਬ ਵੀ ਜਾਂਦਾ, ਸੇਵਾ ਕਰਦਾ ਸੀ।
ਹਾਂਜੀ।
ਪਿੰਡ ਵੀ ਗੁਰਦੁਆਰਾ ਮਿਲਿਆ ਉਹਨੂੰ, ਪਿੰਡ ਵੀ ਮਿਲਿਆ। ਪਿੰਡ 2 ਵਜੇ ਉੱਠ ਕੇ ਤੜਕੇ ਇਸ਼ਨਾਨ ਪਾਣੀ, ਸਿਰ ਪਿੰਡੇ ਕੇਸ਼ੀ ਇਸ਼ਨਾਨ ਕਰਕੇ ਉਹਨੇ ਜਾਣਾ। ਉੱਥੇ ਇਸ਼ਨਾਨ ਕਰਕੇ ਉਹਨੇ ਮਹਾਰਾਜ ਦਾ ਕਰਨਾ, ਪਰ ਮਹਾਰਾਜ ਨੇ ਤਾਂ ਫਲ ਉਹਨੂੰ ਦਿੱਤਾ ਹੀ ਨਹੀਂ ਆ। ਮਹਾਰਾਜ ਨੇ ਮੈਨੂੰ ਤੇ ਆਪ ਮੈਨੂੰ ਮਹਾਰਾਜ ਤੋਂ ਵਿਸ਼ਵਾਸ ਵੀਰੇ ਉੱਠ ਗਿਆ ਹੁਣ। ਮੈਨੂੰ ਵੀ ਵਿਸ਼ਵਾਸ ਉੱਠ ਗਿਆ।
ਇਹ ਕੁਆਰਾ ਸੀ ਹਲੇ?
ਕੁਆਰਾ ਹੀ, ਛੋਟਾ ਹੀ, ਉਹ ਮੁੰਡੇ ਨੂੰ ਛੋਟਾ ਹੋਵੇ ਆ ਖਲੋਤਾ ਭਰਾ ਉਹਦਾ।
ਅੱਛਾ ਜੀ।
ਛੋਟਾ ਹੀ।
ਮੇਰੇ ਨਾਲੋਂ ਛੋਟਾ ਹੀ।
ਸਾਰੇ ਭੈਣ।
ਹਾਏ ਵੀਰੇ, ਜਿੱਦਾਂ ਅਸੀਂ ਵੇਰਕਾ ਦਿੰਦੀਆਂ ਵੀ ਦੇਣਾ, ਸਾਨੂੰ ਇਨਸਾਫ ਦਿਵਾਓ। ਪਿਓ ਮੇਰੇ ਦੇ ਪੈਰ ਵੱਢੇ ਆ, ਗਿੱਟਿਆਂ ਤੋਂ ਵੱਢੇ ਆ ਦੋਵੇਂ। ਇੱਕ ਦਾ ਕੱਲ ਆਪਰੇਸ਼ਨ ਗਿੱਟਿਆਂ ਤੋਂ ਹੋਇਆ ਵਾ, ਇੱਕ ਪੱਬਾ ਵੱਢਿਆ ਵਾ ਇਹਦੇ।
ਨਾਮ ਅਵਤਾਰ ਸਿੰਘ ਜੀ, ਵਿਣਗ ਮੋਹਨਪੁਰ ਤੋਂ ਜੀ।
ਭਾਜੀ, ਕਿਹੜੇ ਪਿੰਡ ਤੋਂ? ਇਹ ਐਕਸੀਡੈਂਟ ਹੋਇਆ ਅੱਜ ਨੌਜਵਾਨ ਦੇ ਨਾਲ ਲੇਡੀਜ਼ ਦੀ ਮੌਤ ਹੋਈ ਹੈ, ਉਹ ਕਿਵੇਂ ਹਾਦਸਾ ਵਾਪਰਿਆ, ਕੀ ਗੱਲ ਬਣੀ ਸਾਰੀ?
ਉਹ ਨਾ ਜੀ ਮੁੰਡਾ ਹਰਿਮੰਦਰ ਸਾਹਿਬ ਜਾ ਰਿਹਾ ਸੀ ਸੁਬਾਹ ਕੋਈ 7 ਵਜੇ, 7 ਵਜੇ ਚ 5 ਮਿੰਟ ਰਹਿੰਦੇ ਸੀ ਤੇ ਉਸ ਤੋਂ ਬਾਅਦ ਟੂਲ ਪਲਾਜ਼ੇ ਤੋਂ ਥੋੜਾ ਜਿਹਾ ਅੱਗੇ ਆਣ ਕੇ ਤੇ ਕਹਿੰਦੇ ਆ ਕਿ ਤੂੜੀ ਵਾਲੇ ਭੁੰਗ 'ਚ ਵੱਜਾ ਆ, ਪੱਕਾ ਸ਼ੋਰ ਨਹੀਂ ਹੈ।
ਹੂੰ ਹੂੰ
ਉਸ ਤੋਂ ਬਾਅਦਾਂ ਕਾਰਵਾਈ ਜੋ ਪੁਲਿਸ ਕਰੂਗੀ ਆਪਦੀ, ਉਸ ਤੋਂ ਬਾਅਦਾਂ ਪਤਾ ਲੱਗੂਗਾ ਜੀ।
ਹੂੰ। ਨਾਲ ਲੇਡੀਜ਼ ਵੀ ਕੋਈ?
ਹਾਂਜੀ, ਕੋਈ ਇੱਕ ਲੇਡੀ ਸੀ, ਉਹਨਾਂ ਨੇ ਆਪਣਾ ਟੂਲ ਪਲਾਜ਼ੇ ਤੇ ਉਹਨਾਂ ਨੂੰ ਹੱਥ ਦਿੱਤਾ ਕਿ ਮੈਨੂੰ ਵੀ ਲਈ ਜਾਓ, ਤੇ ਉਹਨਾਂ ਨੇ ਉਹਨਾਂ ਨੂੰ ਭਾਲਿਆ ਤੇ ਨਾਲ ਉਹਨਾਂ ਦੀ ਵੀ ਡੈਥ ਹੋ ਗਈ।
ਠੀਕ ਹੋਈ।
ਹਾਂਜੀ, ਇਹ ਕੋਈ 7 ਵਜੇ ਚ 5 ਮਿੰਟ ਰਹਿੰਦੇ ਸੀਗੇ ਜੀ ਸੁਬਾਹ ਦੀ।
ਕਿੰਨੇ ਵਜੇ ਦੀ ਘਟਨਾ ਹੈ? ਠੀਕ ਹੈ ਜੀ। ਤੇ ਕੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ, ਪਰਿਵਾਰ ਨੂੰ ਕੀ ਸਾਥ ਦਵਾਇਆ ਵਾ?
ਪੁਲਿਸ ਵੱਲੋਂ ਕਾਰਵਾਈ ਕਰ ਰਹੇ ਆ, ਜੋ ਚੌਂਕੀ ਹੈ ਨੌਸ਼ਹਿਰਾ ਪੰਨੂਆਂ, ਉੱਥੇ ਕਾਰਵਾਈ ਚੱਲ ਰਹੀ ਹੈ।
ਹੂੰ ਹੂੰ।
ਉਸ ਤੋਂ ਬਾਅਦ ਪਤਾ ਲੱਗੂਗਾ ਅੱਗੇ ਕਿ ਕੀ ਕਾਰਵਾਈ ਕਰਦੀ ਹੈ ਪੁਲਿਸ।
ਠੀਕ ਹੈ, ਠੀਕ।
ਹਾਂਜੀ।